ਅੱਜ ਹੈ 76ਵਾਂ ਗਣਤੰਤਰ ਦਿਵਸ। CM ਮਾਨ ਨੇ patiala ਵਿਖੇ ਲਹਿਰਾਇਆ ਝੰਡਾ, ਗਿਣਾਈਆਂ ਸਰਕਾਰ ਦੀਆਂ ਵੱਡੀਆਂ ਪ੍ਰਾਪਤੀਆਂ। ਦੇਸ਼ ਦੇ 76ਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ patiala ਸਟੇਡੀਅਮ ਦੇ ਵਿੱਚ ਤਿਰੰਗਾ ਝੰਡਾ ਲਹਿਰਾਉਣ ਪਹੁੰਚੇ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ 90% ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ। ਮਾਨ ਨੇ ਕਿਹਾ ਕਿ ਸੰਵਿਧਾਨ ਬਣਾਉਣ ਦਾ ਕੰਮ ਵੀ ਕਾਫੀ ਔਖਾ ਸੀ, ਪਰ ਬਾਬਾ ਸਾਹਿਬ ਅੰਬੇਦਕਰ ਨੇ ਇਸ ਨੂੰ ਤਿਆਰ ਕੀਤਾ ਤੇ ਖੁਸ਼ੀ ਦੀ ਗੱਲ ਇਹ ਹੈ ਕਿ ਸੰਵਿਧਾਨ ਤੇ ਸੰਸਦ ਤੋਂ ਲੈ ਕੇ ਪੂਰੇ ਦੇਸ਼ ਵਿੱਚ ਚਰਚਾ ਹੋ ਰਹੀ ਹੈ। ਦੇਸ਼ ਦੀ ਆਜ਼ਾਦੀ ਦੀ ਲਹਿਰ ਦੌਰਾਨ ਪੰਜਾਬ ਦੇ ਵਿੱਚ ਕਈ ਲਹਿਰਾਂ ਆਈਆਂ। ਪੰਜਾਬ ਤੋਂ ਸੈਂਕੜੇ ਯੋਧੇ ਆਏ, ਜਿਸ ਨੇ ਆਜ਼ਾਦੀ ਦਾ ਇਤਿਹਾਸ ਰਚਿਆ। ਮੁੱਖ ਮੰਤਰੀ ਨੇ ਕਿਹਾ ਕਿ ਜੇਕਰ ਸ਼ਹੀਦਾਂ ਨੇ ਆਜ਼ਾਦੀ ਲਈ ਕੁਰਬਾਨੀਆਂ ਨਾ ਦਿੱਤੀਆਂ ਹੁੰਦੀਆਂ ਤਾਂ ਅੱਜ ਦੇਸ਼ ਗੁਲਾਮ ਹੁੰਦਾ। ਉਹਨਾਂ ਨੇ ਕਿਹਾ ਕਿ ਦੇਸ਼ ਦੀ ਆਜ਼ਾਦੀ ਲਈ 90% ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਤੇ ਅੱਜ ਵੀ ਦੇਸ਼ ਦੀ ਸਰਹੱਦ ਤੇ ਪੰਜਾਬੀ ਪਹਿਲੇ ਮੋਰਚੇ ਤੇ ਖੜੇ ਨੇ। ਕਿਸਾਨਾਂ ਦੀ ਗੱਲ ਕਰਦਿਆਂ ਮਾਨ ਨੇ ਕਿਹਾ ਕਿ ਦੇਸ਼ ਵਿੱਚ ਕਿਸਾਨਾਂ ਦੇ ਕਾਰਨ ਕੋਈ ਵੀ ਭੁੱਖੇ ਢਿੱਡ ਨਹੀਂ ਸੌਂਦਾ, ਪਰ ਅੱਜ ਦੇਸ਼ ਦੇ ਅੰਨਦਾਤੇ ਨੂੰ ਸੜਕਾਂ ਤੇ ਹੜਤਾਲਾਂ ਕਰਨੀਆਂ ਪੈ ਰਹੀਆਂ ਨੇ, ਸੜਕਾਂ ਤੇ ਰੁਲਣਾ ਪੈ ਰਿਹਾ ਹੈ। ਮਾਨ ਨੇ ਕਿਹਾ ਕਿ ਪਹਿਲੀ ਵਾਰ ਇਹ ਹੋਇਆ ਕਿ ਦੇਸ਼ ਵਿੱਚ ਅੰਨਦਾਤੇ ਨੂੰ ਮਰਨ ਵਰਤ ਤੱਕ ਰੱਖਣਾ ਪਿਆ ਤੇ ਇਹੋ ਜਿਹੇ ਕਦਮ ਜਿਹੜੇ ਨੇ ਚੁੱਕਣੇ ਪਏ। ਸੋ ਮਾਨ ਨੇ ਕੇਂਦਰ ਸਰਕਾਰ ਨੂੰ ਨਸੀਹਤ ਦਿੱਤੀ ਹੈ, ਆਖਿਆ ਕਿ ਕੇਂਦਰ ਨੂੰ ਕਿਸਾਨਾਂ ਨੂੰ ਬੁਲਾ ਕੇ ਗੱਲਬਾਤ ਕਰਨੀ ਚਾਹੀਦੀ ਹੈ ਤਾਂ ਜੋ ਕਿਸਾਨਾਂ ਦੇ ਟਰੈਕਟਰਾਂ ਦੇ ਮੂੰਹ ਦਿੱਲੀ ਤੋਂ ਵਾਪਸ ਆਪਣੇ ਖੇਤਾਂ ਵੱਲ ਨੂੰ ਹੋਣ। ਮਾਨ ਨੇ ਕਿਹਾ ਕਿ ਕਿਸਾਨ ਖੇਤਾਂ ਵਿੱਚ ਚੰਗੇ ਲੱਗਦੇ ਨੇ, ਕੇਂਦਰ ਨੇ ਕਈ ਵਾਰ ਵਿਤਕਰਾ ਸਾਡੇ ਨਾਲ ਕੀਤਾ। ਕੇਂਦਰ ਸਰਕਾਰ ਨੇ ਸਾਡੇ ਆਰਡੀਐਫ ਤੇ 5500 ਕਰੋੜ ਰੁਪਏ ਵੀ ਰੋਕ ਲਏ, ਜਿਸ ਨੂੰ ਜਾਰੀ ਕੀਤਾ ਜਾਣਾ ਚਾਹੀਦਾ ਸੀ, ਪਰ ਇਸ ਲਈ ਸਾਨੂੰ ਜਿਹੜੀਆਂ ਕਹਿ ਲਓ ਕਿ ਅੰਨਦਾਤਿਆਂ ਖਾਤਰ ਅਦਾਲਤਾਂ ਵਿੱਚ ਵੀ ਜਾਣਾ ਪਿਆ। ਪਰ ਅਫਸੋਸ ਦੀ ਗੱਲ ਹੈ ਕਿ ਪੰਜਾਬੀ ਨਾ ਤਾਂ ਝੁਕੇ ਨੇ ਤੇ ਨਾ ਹੀ ਝੁਕਣਗੇ, ਪੰਜਾਬੀ ਆਪਣੇ ਹੱਕ ਲੈਣ ਆਏ ਨੇ। ਮੁੱਖ ਮੰਤਰੀ ਨੇ ਆਪਣੀ ਸਰਕਾਰ ਦੇ ਸੋਹਲੇ ਗਾਉਂਦਿਆਂ ਹੋਇਆ ਕਿਹਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਨੇ ਪਹਿਲੇ 2.75 ਸਾਲਾਂ ਦੇ ਵਿੱਚ 50,000 ਤੋਂ ਵੱਧ ਮੁਲਾਜ਼ਮਾਂ ਨੂੰ ਨੌਕਰੀਆਂ ਦਿੱਤੀਆਂ ਨੇ। ਇਸ ਦੇ ਨਾਲ ਹੀ 12,000 ਤੋਂ ਵੱਧ ਅਧਿਆਪਕਾਂ ਨੂੰ ਰੈਗੂਲਰ ਕੀਤਾ ਹੈ ਤੇ ਉਹਨਾਂ ਦੀਆਂ ਤਨਖਾਹਾਂ ਵਿੱਚ 2 ਤੋਂ 3 ਗੁਣਾ ਵਾਧਾ ਕੀਤਾ। ਸਰਕਾਰ ਨੇ ਤੁਹਾਡੇ ਦਰਵਾਜ਼ੇ ਮੁਹਿੰਮ ਸ਼ੁਰੂ ਕੀਤੀ, ਜਿਸ ਵਿੱਚ ਘਰ ਬੈਠੇ 43 ਤਰ੍ਹਾਂ ਦੀਆਂ ਸੇਵਾਵਾਂ ਪ੍ਰਦਾਨ ਕੀਤੀਆਂ ਜਾਣਗੀਆਂ। ਭ੍ਰਿਸ਼ਟਾਚਾਰ ਦੀ ਬੁਰਾਈ ਨੂੰ ਵੀ ਖਤਮ ਕਰਨ ਲਈ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਸ਼ੁਰੂ ਕੀਤੀ। 173 ਲੋਕ ਭ੍ਰਿਸ਼ਟਾਚਾਰ ਵਿੱਚ ਸ਼ਾਮਲ ਵੀ ਫੜੇ ਗਏ ਨੇ। ਮਾਨ ਨੇ ਵੀ ਕਿਹਾ ਕਿ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਅੰਦਰ ਦਵਾਈਆਂ ਮੁਹੱਈਆ ਕਰਵਾਉਣ ਦੇ ਹੁਕਮ ਦੇ ਦਿੱਤੇ ਗਏ ਨੇ ਤੇ ਇਸ ਤੋਂ ਇਲਾਵਾ ਜੇਕਰ ਤੁਹਾਨੂੰ ਬਾਹਰੋਂ ਦਵਾਈ ਲੈਣੀ ਪਵੇ ਤਾਂ ਡਾਕਟਰ ਖੁਦ ਲੈ ਕੇ ਦੇਵੇਗਾ, ਮਰੀਜ਼ ਨਹੀਂ ਜਾਵੇਗਾ, ਉਹ ਸਰਕਾਰ ਨੂੰ ਲਿਖੇਗਾ। ਸੋ ਦਵਾਈਆਂ ਵੀ 24 ਘੰਟੇ ਦੇ ਅੰਦਰ ਅੰਦਰ ਮੁਹੱਈਆ ਕਰਵਾਈਆਂ ਜਾਣਗੀਆਂ। ਗੁਰਦੇ ਡਾਇਲਿਸਿਸ ਦੀ ਸਹੂਲਤ ਵੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਇਲਾਵਾ ਮਾਨ ਨੇ ਹੋਰ ਵੀ ਰੋਡ ਸੇਫਟੀ ਬਾਰੇ ਵੀ ਗੱਲ ਕੀਤੀ ਹੈ ਕਿ ਰੋਡ ਸੇਫਟੀ ਫੋਰਸ ਨੇ ਵੀ ਵਧੀਆ ਕੰਮ ਕੀਤਾ ਹੈ, 258 ਜਾਨਾਂ ਬਚਾਈਆਂ ਤੇ ਇਸ ਤੋਂ ਇਲਾਵਾ ਸਰਕਾਰ ਜਿਹੜੀ ਹੈ ਸਿੱਖਿਆ ਦੇ ਖੇਤਰ ਵਿੱਚ ਵੀ ਚੰਗਾ ਕੰਮ ਕਰ ਰਹੀ ਹੈ। ਸਕੂਲਾਂ ਦੇ ਵਿੱਚ ਵਾਈਫਾਈ ਜਿਹੜੇ ਨੇ 29 ਕਰੋੜ ਰੁਪਏ ਦੀ ਲਾਗਤ ਦੇ ਨਾਲ ਰੱਖੇ ਗਏ ਨੇ। ਸੋ ਸਿੰਗਾਪੁਰ ਅਤੇ ਫਿਨਲੈਂਡ ਤੋਂ ਅਧਿਆਪਕਾਂ ਨੂੰ ਸਿਖਲਾਈ ਦਿੱਤੀ ਜਾ ਰਹੀ ਹੈ। 118 ਸਕੂਲ ਆਫ ਐਮੀਨੈਂਸ ਅਤੇ ਕੁੜੀਆਂ ਦੇ ਸਕੂਲਾਂ ਦੇ ਵਿੱਚ ਬੱਸ ਸੇਵਾ ਸ਼ੁਰੂ ਕੀਤੀ ਹੈ। 10,000 ਵਿਦਿਆਰਥੀਆਂ ਨੇ ਇਸ ਤੋਂ ਲਾਭ ਉਠਾਇਆ ਹੈ ਤੇ ਬੱਚਿਆਂ ਕੋਲ ਜੀਪੀਐਸ ਦੀ ਸਹੂਲਤ ਵੀ ਦਿੱਤੀ ਹੈ। ਸੋ ਮਾਨ ਨੇ ਕਿਹਾ ਕਿ ਪੰਜਾਬ ਪੁਲਿਸ ਨੇ ਨਸ਼ਾ ਤਸਕਰਾਂ ਵਿਰੁੱਧ ਵੀ ਵੱਡੀ ਕਾਰਵਾਈ ਕੀਤੀ ਹੈ ਤੇ ਇਸ ਤੋਂ ਇਲਾਵਾ ਵੀ ਮਾਨ ਦੇ ਵੱਲੋਂ ਹੋਰ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ ਕਿ ਕਿਸ ਤਰ੍ਹਾਂ ਇਸ ਸਾਲ ਨਸ਼ਾ ਤਸਕਰਾਂ ਦੀ 335 ਕਰੋੜ ਦੀ ਜਾਇਦਾਦ ਜ਼ਬਤ ਕੀਤੀ ਹੈ। 863 ਜਿਹੜੀ ਹੈ ਕਹਿ ਲਓ ਕਿ ਭਗੌੜੇ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ 12,000 ਤੋਂ ਵੱਧ ਮਾਮਲੇ ਦਰਜ ਕੀਤੇ ਨੇ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਚੋਣਾਂ ਦੇ ਆਖਰੀ ਸਾਲ ਵਿੱਚ ਭਰਤੀ ਦਾ ਐਲਾਨ ਕੀਤਾ ਗਿਆ ਸੀ, ਪਰ ਸਾਡੀ ਸਰਕਾਰ ਨੇ, ਉਹਨਾਂ ਨੇ ਆਖਿਆ ਕਿ ਹਰ ਸਾਲ ਪੁਲਿਸ ਭਰਤੀ ਸ਼ੁਰੂ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਭਰਤੀ ਪ੍ਰਕਿਰਿਆ ਜਿਹੜੀ ਹੈ ਹਰ ਸਾਲ ਹੋਣ ਦੀ ਗੱਲ ਆਖੀ ਹੈ। ਅਜਿਹੀ ਸਥਿਤੀ ਦੇ ਵਿੱਚ ਹਰ ਸਾਲ 1800 ਪੁਲਿਸ ਕਰਮਚਾਰੀ, 350 ਸਬ ਇੰਸਪੈਕਟਰ ਭਰਤੀ ਕੀਤੇ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਨਸ਼ਾ ਖਤਮ ਹੋਣ ਦੀ ਵੀ ਗੱਲ ਆਖੀ। ਲੋਕਾਂ ਲਈ ਰੁਜ਼ਗਾਰ ਦੇ ਮੌਕੇ ਜਿਹੜੇ ਨੇ ਉਹ ਪੈਦਾ ਕੀਤੇ ਜਾਣਗੇ। 10,000 ਪੁਲਿਸ ਅਸਾਮੀਆਂ ਭਰਨ ਦੀ ਪ੍ਰਵਾਨਗੀ ਦਿੱਤੀ ਹੈ। ਇਸ ਦੇ ਨਾਲ ਹੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੇ ਕੰਮ ਦਾ ਭਾਰੀ ਬੋਝ ਹੈ, ਪਰ ਉਹ ਵੀ ਇਨਸਾਨ ਨੇ। ਉਹਨਾਂ ਨੇ ਕਿਹਾ ਕਿ ਅਜਿਹੀ ਸਥਿਤੀ ਵਿੱਚ ਉਹਨਾਂ ਨੂੰ ਇੱਕ ਚੰਗਾ ਵਾਤਾਵਰਣ ਪ੍ਰਦਾਨ ਕਰਨ ਦੇ ਵੀ ਯਤਨ ਕੀਤੇ ਜਾ ਰਹੇ ਨੇ। ਉਹਨਾਂ ਨੇ ਹੋਰ ਵੀ ਗੱਲ ਆਖੀ ਹੈ ਕਿ ਸਾਡੀ ਸਰਕਾਰ ਨੇ ਹੁਣ ਤੱਕ 18 ਟੋਲ ਪਲਾਜ਼ੇ ਬੰਦ ਕਰਵਾਏ ਨੇ ਜੋ ਨਿਰਧਾਰਿਤ ਸਮਾਂ ਸੀਮਾ ਤੋਂ ਵੱਧ ਗਏ ਨੇ। ਇਹ ਬੰਦ ਪਹਿਲਾਂ ਹੋਣੇ ਸਨ, ਪਰ ਸਾਡੇ ਨੇਤਾਵਾਂ ਨੇ ਇਸ ਵਿੱਚ ਹਿੱਸਾ ਲਿਆ। ਪਰ ਹੁਣ ਪੰਜਾਬ ਦੇ ਲੋਕਾਂ ਨੂੰ ਰੋਜ਼ਾਨਾ 62 ਲੱਖ ਰੁਪਏ ਦਾ ਲਾਭ ਮਿਲ ਰਿਹਾ ਹੈ। ਇਸੇ ਤਰ੍ਹਾਂ ਦਿੱਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਇੱਕ ਸਹਾਇਤਾ ਕੇਂਦਰ ਵੀ ਖੋਲ੍ਹ ਦਿੱਤਾ ਹੈ, ਉੱਥੇ ਸਟਾਫ ਤੈਨਾਤ ਕਰ ਦਿੱਤਾ ਹੈ। ਇਸ ਤੋਂ ਇਲਾਵਾ ਵਿਸ਼ੇਸ਼ ਬੱਸਾਂ ਚਲਾਈਆਂ ਗਈਆਂ ਨੇ। ਸੋ ਅੱਜ 76ਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਜਿੱਥੇ ਭਗਵੰਤ ਸਿੰਘ ਮਾਨ ਨੇ ਝੰਡਾ ਲਹਿਰਾਇਆ, ਤਿਰੰਗਾ ਫਹਿਰਾਇਆ, ਉੱਥੇ ਹੀ ਆਪਣੀਆਂ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਈਆਂ ਨੇ ਤੇ ਹੋਰ ਉਹਨਾਂ ਵੱਲੋਂ ਪ੍ਰੋਜੈਕਟ ਕਿਹੜੇ-ਕਿਹੜੇ ਸ਼ੁਰੂ ਕੀਤੇ ਜਾ ਰਹੇ ਨੇ, ਕੀ ਕੀ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾ ਰਿਹਾ, ਉਹ ਵੀ ਗੱਲਾਂ ਸਾਂਝੀਆਂ ਕੀਤੀਆਂ ਨੇ।
ਬਹਾਦਰ ਪੰਜਾਬੀਓ, ਅੱਜ ਦੇਸ਼ ਦੇ 76ਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਮੈਂ ਸਮੂਹ ਪੰਜਾਬੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਅੱਜ ਦੇ ਇਸ ਮੌਕੇ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ patiala ਦੀ ਇਸ ਪਵਿੱਤਰ ਧਰਤੀ ਤੇ ਗੁਰੂ ਸਾਹਿਬ ਜੀ ਨੂੰ ਸ਼ਰਧਾ ਤੇ ਸਤਿਕਾਰ ਵੀ ਭੇਟ ਕਰਦਾ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਧਰਮ ਦੀ ਆਜ਼ਾਦੀ ਦੇ ਨਾਲ-ਨਾਲ ਧਰਮ ਨਿਰਪੱਖਤਾ ਅਤੇ ਮਨੁੱਖੀ ਕਦਰਾਂ ਕੀਮਤਾਂ ਦੀ ਖਾਤਰ ਆਪਣਾ ਬਲੀਦਾਨ ਦਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਾਵਨ ਬਾਣੀ ਏਕਤਾ, ਸਰਬ ਸਾਂਝੀਵਾਲਤਾ, ਬਹਾਦਰੀ, ਹੱਕ ਸੱਚ ਲਈ ਆਵਾਜ਼ ਉਠਾਉਣ ਤੇ ਦਇਆ ਦਾ ਸੰਦੇਸ਼ ਦਿੰਦੀ ਹੈ। ਪਿਆਰੇ ਪੰਜਾਬੀਓ, ਇਸ ਮੁਬਾਰਕ ਮੌਕੇ ਤੇ ਮੈਂ ਮੁਲਕ ਦੀ ਆਜ਼ਾਦੀ ਲਈ ਲੜੇ ਬੜੇ ਲੰਬੇ ਸੰਘਰਸ਼ ਦੇ ਵਿੱਚ ਆਪਣੀਆਂ ਜਾਨਾਂ ਵਾਰਨ ਵਾਲੇ ਹਜ਼ਾਰਾਂ ਦੇਸ਼ ਭਗਤ ਸੂਰਵੀਰਾਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸ਼ਰਧਾ ਤੇ ਸਤਿਕਾਰ ਭੇਟ ਕਰਦਾ। ਸਾਨੂੰ ਸਮੂਹ ਪੰਜਾਬੀਆਂ ਨੂੰ ਇਸ ਗੱਲ ਦਾ ਫਖਰ ਹੈ ਕਿ ਮੁਲਕ ਦੇ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀ ਯੋਧਿਆਂ ਨੇ ਦਿੱਤੀਆਂ ਨੇ।
ਸੋ ਮੁਲਕ ਨੂੰ ਆਜ਼ਾਦ ਕਰਾਉਣ ਲਈ, ਸਹੀ ਮਾਇਨਿਆਂ ਵਿੱਚ ਗਣਰਾਜ ਬਣਾਉਣ ਲਈ ਦੇਸ਼ ਨੂੰ ਆਪਣੇ ਸੰਵਿਧਾਨ ਦੀ ਲੋੜ ਸੀ। ਅਨੇਕਾਂ ਵਿਭਿੰਨਤਾ ਵਾਲੇ ਸਾਡੇ ਇਸ ਵਿਸ਼ਾਲ ਮੁਲਕ ਦੇ ਵਿੱਚ ਸੰਵਿਧਾਨ ਬਣਾਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ, ਬਹੁਤ ਮਹਾਨ ਕਾਰਜ ਸੀ। ਇਸ ਕਾਰਜ ਨੂੰ ਸਿਰੇ ਚੜਾਉਣ ਲਈ ਸਭ ਤੋਂ ਵੱਡਾ ਯੋਗਦਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸੀ, ਜਿਸ ਨਾਲ ਸਾਡੇ ਮੁਲਕ ਵਿੱਚ ਜਮਹੂਰੀ ਕਦਰਾਂ ਕੀਮਤਾਂ ਨੂੰ ਪ੍ਰਣਾਇਆ ਹੋਇਆ ਸੰਵਿਧਾਨ ਲਾਗੂ ਹੋਇਆ। ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਸਾਲ 1950 ਦੇ ਵਿੱਚ ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ। ਇਸ ਲਈ ਸਾਰੇ ਦੇਸ਼ ਵਾਸੀਆਂ ਲਈ ਬਹੁਤ ਮਹੱਤਵਪੂਰਨ ਦਿਨ ਹੈ। ਮੈਂ ਇੱਕ ਵਾਰ ਫਿਰ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸੰਵਿਧਾਨ ਲਾਗੂ ਹੋਣ ਤੋਂ 75 ਵਰ੍ਹੇ ਪੂਰੇ ਹੋਣ ਤੇ ਦੇਸ਼ ਵਿੱਚ ਸੰਵਿਧਾਨ ਬਾਰੇ ਚਰਚਾ ਵੀ ਹੋ ਰਹੀ ਹੈ। ਦੇਸ਼ ਦੀ ਸੰਸਦ ਵਿੱਚ ਵੀ ਮੌਜੂਦਾ ਸੰਦਰਭ 'ਚ ਸੰਵਿਧਾਨ ਦੀ ਅਹਿਮੀਅਤ ਬਾਰੇ ਵਿਸ਼ੇਸ਼ ਸੈਸ਼ਨ ਵੀ ਹੋਇਆ। ਆਜ਼ਾਦੀ ਸੰਗਰਾਮ 'ਚ ਪੰਜਾਬੀ ਯੋਧਿਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਕੂਕਾ ਲਹਿਰ, ਬੱਬਰ ਅਕਾਲੀ ਲਹਿਰ, ਗਦਰ ਲਹਿਰ, ਕਾਮਾਗਾਟਾ ਮਾਰੂ, ਪਗੜੀ ਸੰਭਾਲ ਜੱਟਾ ਵਰਗੀਆਂ ਆਜ਼ਾਦੀ ਲਹਿਰਾਂ ਤਾਂ 100% 100% ਹੀ ਪੰਜਾਬ ਦੀਆਂ ਸਨ, ਪੰਜਾਬੀ ਸਨ। ਉਹਨਾਂ 'ਚ ਜ਼ੁਲਮ ਤੇ ਜ਼ਬਰ ਦੇ ਖਿਲਾਫ ਡਟਣ ਦੀ ਪ੍ਰੇਰਣਾ ਗੁਰੂ ਸਾਹਿਬਾਨ ਪਾਸੋਂ ਹਰ ਪੰਜਾਬੀ ਨੂੰ ਗੁੜਤੀ ਦੇ ਵਿੱਚ ਹੀ ਮਿਲੀ ਹੈ। ਬਾਬਾ ਮਹਾਰਾਜ ਸਿੰਘ, ਬਾਬਾ ਰਾਮ ਸਿੰਘ, ਸ਼ਹੀਦ ਭਗਤ ਸਿੰਘ, ਸੁਖਦੇਵ, ਲਾਲਾ ਲਾਜਪਤ ਰਾਏ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਮਦਨ ਲਾਲ ਢੀਂਗਰਾ, ਦੀਵਾਨ ਸਿੰਘ ਕਾਲੇ ਪਾਣੀ ਅਤੇ ਹੋਰ ਸੈਂਕੜੇ ਯੋਧੇ ਜਿਨ੍ਹਾਂ ਨੇ ਭਾਰਤ ਦਾ ਇਤਿਹਾਸ ਰਚਿਆ। ਬਾਬਾ ਮਹਾਰਾਜ ਸਿੰਘ, ਬਾਬਾ ਰਾਮ ਸਿੰਘ, ਕਰਤਾਰ ਸਿੰਘ ਸਰਾਭਾ ਤੇ ਸ਼ਹੀਦ ਭਗਤ ਸਿੰਘ ਦੇ ਸਾਥੀ ਸੁਖਦੇਵ ਜੀ, ਇਹ ਲੁਧਿਆਣੇ ਜ਼ਿਲ੍ਹੇ ਨਾਲ ਹੀ ਸੰਬੰਧਿਤ ਸਨ। ਸੋ ਇਹਨਾਂ ਸ਼ਹੀਦਾਂ ਦਾ ਸੁਪਨਾ ਸੀ ਕਿ ਆਜ਼ਾਦ ਭਾਰਤ ਵਿੱਚ ਗਰੀਬੀ, ਅਨਪੜ੍ਹਤਾ, ਬੇਰੁਜ਼ਗਾਰੀ, ਊਚ ਨੀਚ, ਸਮਾਜਿਕ, ਆਰਥਿਕ ਤੇ ਕਾਨੂੰਨੀ ਨਾ ਬਰਾਬਰੀ ਵਰਗੀਆਂ ਲਾਹਨਤਾਂ ਵਾਸਤੇ ਕੋਈ ਥਾਂ ਨਾ ਹੋਵੇ। ਪਰ ਬੜੇ ਅਫਸੋਸ ਦੀ ਗੱਲ ਹੈ, 7.5 ਦਹਾਕੇ ਬੀਤਣ ਤੋਂ ਬਾਅਦ ਵੀ ਸ਼ਹੀਦਾਂ ਦੇ ਸੁਪਨੇ ਸਾਕਾਰ ਨਹੀਂ ਹੋਏ। ਆਜ਼ਾਦੀ ਹਾਸਲ ਕਰਨ ਲਈ ਜਦੋਂ ਦੇਸ਼ ਦਾ ਬਟਵਾਰਾ ਹੋਇਆ, ਉਦੋਂ ਵੀ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਨੇ ਝੱਲਿਆ। ਸੋ ਦੇਸ਼ ਨੂੰ ਭੁੱਖਮਰੀ ਤੋਂ ਤੇ ਬਾਹਰਲੀ ਹਮਲਿਆਂ ਤੋਂ ਰਾਖੀ ਕਰਨ ਲਈ ਹਮੇਸ਼ਾ ਪੰਜਾਬੀ ਮੋਹਰੀ ਰਹਿੰਦੇ ਨੇ। ਅਨਾਜ ਭੰਡਾਰ ਦੇ ਵਿੱਚ 60% ਪੰਜਾਬੀ ਯੋਗਦਾਨ ਪਾਉਂਦੇ ਨੇ। ਜਦੋਂ ਵੀ ਦੇਸ਼ ਦੇ ਵਿੱਚ ਕਿਤੇ ਅਨਾਜ ਦੀ ਕਮੀ ਆਉਂਦੀ ਹੈ ਤਾਂ ਦੇਸ਼ ਨੂੰ ਪੰਜਾਬ ਤੋਂ ਹੀ ਉਮੀਦ ਹੁੰਦੀ ਹੈ ਤੇ ਪੰਜਾਬ ਨੇ ਕਦੇ ਵੀ ਦੇਸ਼ ਦਾ ਦਿਲ ਤੋੜਿਆ ਨਹੀਂ, ਭਾਵੇਂ ਉਹ ਹਰਾ ਇਨਕਲਾਬ ਹੋਵੇ, ਭਾਵੇਂ ਉਹ ਵੱਖ-ਵੱਖ ਸਮੇਂ ਤੇ ਵੱਖ-ਵੱਖ ਮੌਕੇ ਤੇ ਚਲਾਈਆਂ ਗਈਆਂ ਹੋਰ ਲਹਿਰਾਂ ਹੋਣ, ਪੰਜਾਬੀ ਹਮੇਸ਼ਾ ਅੱਗੇ ਰਹੇ ਨੇ। ਸੋ ਪੰਜਾਬ ਦੇ ਮਿਹਨਤਕਸ਼ ਕਿਸਾਨਾਂ ਨੇ ਕਦੇ ਵੀ ਮੁਲਕ ਨੂੰ ਅਨਾਜ ਦਾ ਸੰਕਟ ਨਹੀਂ ਪੈਦਾ ਹੋਣ ਦਿੱਤਾ। ਅਸਲ 'ਚ ਕਿਸਾਨ ਜਿਹੜੇ ਨੇ ਅੰਨਦਾਤੇ ਨੇ, ਜਿਨ੍ਹਾਂ ਸਦਕਾ ਕੋਈ ਭੁੱਖੇ ਢਿੱਡ ਨਹੀਂ ਸੌਂ ਸਕਦਾ।
ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਅੰਨਦਾਤੇ ਨੂੰ ਹੜਤਾਲਾਂ ਕਰਨੀਆਂ ਪੈ ਰਹੀਆਂ ਨੇ, ਧਰਨੇ ਦੇਣੇ ਪੈ ਰਹੇ ਨੇ। ਇੱਥੋਂ ਤੱਕ ਕਿ ਪਹਿਲੀ ਵਾਰ ਹੋਇਆ ਕਿ ਮਰਨ ਵਰਤ ਵਰਗੇ ਕਦਮ ਵੀ ਚੁੱਕਣੇ ਪੈ ਰਹੇ ਨੇ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਅੰਨਦਾਤੇ ਨੂੰ ਬੁਲਾ ਕੇ ਗੱਲ ਕਰਕੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਨ, ਤਾਂ ਕਿ ਸਾਡੇ ਟਰੈਕਟਰਾਂ ਦੇ ਮੂੰਹ ਜਿਹੜੇ ਨੇ ਉਹ ਦਿੱਲੀ ਦੀ ਬਜਾਏ ਆਪਣੇ ਖੇਤਾਂ ਵੱਲ ਰਹਿਣ। ਖੇਤਾਂ ਦਾ ਰਾਜਾ ਕਿਹਾ ਜਾਂਦਾ ਟਰੈਕਟਰ ਨੂੰ, ਸੋ ਖੇਤਾਂ 'ਚ ਚੰਗਾ ਲੱਗਦਾ। ਸਾਡੇ ਪੰਜਾਬ ਨਾਲ ਕਈ ਜਗ੍ਹਾ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਵਿਤਕਰਾ ਵੀ ਕੀਤਾ। ਜੇ ਮੈਂ ਮੌਜੂਦਾ ਗੱਲ ਕਰਾਂ ਤਾਂ ਰੂਰਲ ਡਿਵੈਲਪਮੈਂਟ ਫੰਡ, ਜਿਹਦੇ ਨਾਲ ਪੰਜਾਬ ਦੀਆਂ ਸਾਰੀਆਂ ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਬਣਦੀਆਂ ਨੇ, ਰੂਰਲ ਡਿਵੈਲਪਮੈਂਟ ਫੰਡ ਦਾ ਲਗਭਗ 5500 ਕਰੋੜ ਰੁਪਈਆ ਜੋ ਹੱਕ ਬਣਦਾ ਪੰਜਾਬ ਦਾ, ਉਹਨੂੰ ਕੇਂਦਰ ਸਰਕਾਰ ਨੇ ਬਿਨਾਂ ਵਜ੍ਹਾ ਰੋਕਿਆ ਹੋਇਆ, ਉਹ ਜਾਰੀ ਕਰਨਾ ਚਾਹੀਦਾ। ਔਰ ਕਈ ਵਾਰੀ ਸਾਨੂੰ ਕੇਂਦਰ ਸਰਕਾਰ ਤੋਂ ਪੰਜਾਬ ਦਾ ਬਣਦਾ ਹੱਕ ਲੈਣ ਵਾਸਤੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਾ ਪੈਂਦਾ, ਜੋ ਕਿ ਸਾਡਾ ਸੰਵਿਧਾਨਿਕ ਹੱਕ ਹੈ। ਅੱਜ ਸੰਵਿਧਾਨ ਦਾ ਦਿਨ ਮਨਾ ਰਹੇ ਹਾਂ, ਉਹਦੇ ਲਈ ਸਾਨੂੰ ਹਾਈ ਕੋਰਟਾਂ ਦੇ ਜਾਂ ਕਚਹਿਰੀਆਂ ਦੇ ਦਰਵਾਜ਼ੇ ਖੜਕਾਉਣੇ ਪੈਂਦੇ ਆ। ਅਫਸੋਸ ਦੀ ਗੱਲ ਹੈ। ਮੈਂ ਇਹ ਗੱਲ ਸਪਸ਼ਟ ਕਰ ਦੇਣਾ, ਪੰਜਾਬੀ ਨਾ ਕਦੇ ਝੁਕੇ ਹੈ, ਨਾ ਕਦੇ ਝੁਕਣਗੇ। ਆਪਣੇ ਹੱਕ ਪੰਜਾਬੀ ਲੈ ਕੇ ਰਹਿਣਗੇ। ਲਗਭਗ 2.75 ਸਾਲ ਦੀ ਸਰਕਾਰ ਹੋ ਗਈ ਪੰਜਾਬ 'ਚ। 16 ਮਾਰਚ 2022 ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਵਿਖੇ ਸਹੁੰ ਚੁੱਕ ਕੇ ਸਰਕਾਰ ਦਾ ਕਾਰਜਭਾਰ ਸੰਭਾਲਿਆ ਸੀ। ਇਹਨਾਂ 2.75 ਸਾਲਾਂ 'ਚ ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਵਾਸਤੇ ਜਿਹੜੇ ਉਪਰਾਲੇ ਨੇ ਉਹ ਸਹੀ ਦਿਸ਼ਾ ਵੱਲ ਜਾ ਰਹੇ ਨੇ। ਕੁਝ ਦੁਸ਼ਮਣਾਂ ਤਾਕਤਾਂ ਦੀਆਂ ਪੰਜਾਬ ਨੂੰ ਸ਼ਾਂਤੀ ਭੰਗ ਕਰਨ ਦੀਆਂ ਕੋਝੀਆਂ ਚਾਲਾਂ ਚੱਲਣ ਦੀ ਵੀ ਉਹਨਾਂ ਨੇ ਕੋਸ਼ਿਸ਼ਾਂ ਰਹੀਆਂ ਨੇ, ਪਰ ਅਜਿਹੇ ਅਨਸਰਾਂ ਨੂੰ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਅਜਿਹੀਆਂ ਤਾਕਤਾਂ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਪੰਜਾਬ ਦੀ ਧਰਤੀ ਮਹਾਨ ਗੁਰੂਆਂ, ਸੰਤਾਂ, ਮਹਾਂਪੁਰਸ਼ਾਂ, ਫਕੀਰਾਂ, ਪੀਰਾਂ, ਪੈਗੰਬਰਾਂ ਦੀ ਪਵਿੱਤਰ ਧਰਤੀ ਹੈ। ਇੱਥੇ ਮੁਹੱਬਤ ਤੇ ਭਾਈਚਾਰਕ ਸਾਂਝ ਜਿਹੜਾ ਉਹ ਹਮੇਸ਼ਾ ਬਣੀ ਰਹੂਗੀ। ਭਾਈਚਾਰਕ ਸਾਂਝ ਨੂੰ ਤੋੜਨ ਦੇ ਕਈ ਉਪਰਾਲੇ ਕੀਤੇ ਗਏ ਨੇ, ਪਰ ਉਹ ਅਸਫਲ ਰਹੇ ਨੇ। ਮੈਂ ਸਮੁੱਚੇ ਪੰਜਾਬੀਆਂ ਨੂੰ ਯਕੀਨ ਦਿਵਾਉਣਾ ਕਿ ਸੂਬੇ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਹਰ ਕੀਮਤ ਤੇ ਕਾਇਮ ਰੱਖੀ ਜਾਊਗੀ।
ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਦੇਸ਼, ਸਮਾਜ ਤੇ ਕੌਮ ਦੀ ਮਾਣ ਮਰਿਆਦਾ ਲਈ ਹਰ ਪ੍ਰਕਾਰ ਦੀ ਕੁਰਬਾਨੀ ਦੇਣ ਦਾ ਪ੍ਰਣ ਕਰੀਏ, ਉਸ ਮਨੋਰਥ ਦੀ ਪੂਰਤੀ ਲਈ ਹਮੇਸ਼ਾ ਯਤਨਸ਼ੀਲ ਰਹੀਏ ਜਿਸ ਲਈ ਸਾਡੇ ਦੇਸ਼ ਦੇ ਆਜ਼ਾਦੀ ਘੁਲਾਟੀਆਂ ਨੇ ਲੰਬਾ ਸੰਘਰਸ਼ ਤੇ ਕੁਰਬਾਨੀਆਂ ਦਿੱਤੀਆਂ ਨੇ। ਸੋ ਜੋ 2022 ਤੋਂ ਸੰਵਿਧਾਨ ਨੂੰ ਤੁਸੀਂ ਹਾਜ਼ਰ ਨਾਜ਼ਰ ਜਾਣ ਕੇ ਉਸੇ ਸੰਵਿਧਾਨ ਚੋਂ ਮਿਲੇ ਹੱਕ ਨਾਲ ਵੋਟਾਂ ਪਾ ਕੇ ਸਰਕਾਰ ਬਣਾਈ। ਮੈਂ ਕੁਝ ਬਹੁਤਾ ਨਹੀਂ ਹੁੰਦਾ ਸਮਾਂ, 2.75 ਸਾਲ, ਪਰ ਕੁਝ ਪ੍ਰਾਪਤੀਆਂ ਤੁਹਾਨੂੰ ਇਸ ਤਰ੍ਹਾਂ ਦੇ ਦੱਸ ਦਿੰਦਾ। ਸਭ ਤੋਂ ਪਹਿਲਾਂ ਰੋਜ਼ਗਾਰ ਵੱਲ ਅਸੀਂ ਧਿਆਨ ਦਿੱਤਾ। ਹੁਣ ਤੱਕ 50,000 ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ, ਬਿਨਾਂ ਕਿਸੇ ਸਿਫਾਰਿਸ਼ ਤੇ ਤੇ ਬਿਨਾਂ ਕਿਸੇ ਰਿਸ਼ਵਤ ਦੇ। ਇਸ ਤੋਂ ਇਲਾਵਾ ਅਡਹਾਕ ਤੇ ਠੇਕੇ ਤੇ ਕੰਮ ਕਰਨ ਵਾਲੇ, ਵਰਕ ਚਾਰਜ, ਆਰਜੀ ਮੁਲਾਜ਼ਮ, ਦਿਹਾੜੀਦਾਰ ਜੋ 10 ਸਾਲਾਂ ਦੀਆਂ ਸੇਵਾਵਾਂ ਪੂਰੀਆਂ ਕਰ ਚੁੱਕੇ ਸੀ, ਉਹਨਾਂ ਨੂੰ ਵੀ ਸੇਵਾਵਾਂ ਉਹਨਾਂ ਦੀਆਂ ਰੈਗੂਲਰ ਕੀਤੀਆਂ। 12,000 ਤੋਂ ਵੱਧ ਅਧਿਆਪਕਾਂ ਨੂੰ ਸੇਵਾਵਾਂ ਰੈਗੂਲਰ ਕਰਤੀਆਂ ਤੇ ਉਹਨਾਂ ਦੀਆਂ ਤਨਖਾਹਾਂ 'ਚ 2 ਤੋਂ 3 ਗੁਣਾ ਦਾ ਇਜ਼ਾਫਾ ਵੀ ਕੀਤਾ। ਫਿਰ ਸਰਕਾਰ ਤੁਹਾਡੇ ਦੁਆਰ ਨਾਂ ਦਾ ਇੱਕ ਪ੍ਰੋਗਰਾਮ ਚਲਾਇਆ, ਜਿਹਦੇ 'ਚ 43 ਸੇਵਾਵਾਂ ਇਹੋ ਜਿਹੀਆਂ ਨੇ ਕਿ ਤੁਸੀਂ ਇੱਕ ਨੰਬਰ ਹੈ, ਇੱਕ ਐਪ ਹੈ, ਉੱਤੇ ਜਾ ਕੇ ਤੁਸੀਂ ਉੱਤੇ ਰਜਿਸਟਰ ਕਰਵਾ ਦਿਓ ਤਾਂ ਉਹ ਸਰਕਾਰੀ ਜਿਹੜਾ ਮੁਲਾਜ਼ਮ ਹੈ ਉਸ ਦਫ਼ਤਰ ਦਾ, ਉਹ ਆ ਕੇ ਤੁਹਾਡੇ ਕੋਲੋਂ ਸਾਰੇ ਡਾਕੂਮੈਂਟ ਲੈ ਕੇ ਜਾਊਗਾ ਤੇ ਤੁਹਾਡਾ ਕੰਮ ਟਾਈਮ ਬਾਉਂਡ ਜਿਹੜਾ ਉਹ ਹੋਊਗਾ, ਤੁਹਾਨੂੰ ਕਿਤੇ ਦਫ਼ਤਰਾਂ 'ਚ ਖੱਜਲ ਖੁਆਰ ਹੋਣ ਦੀ ਜ਼ਰੂਰਤ ਨਹੀਂ ਪਊਗੀ। ਸਭ ਤੋਂ ਵੱਡਾ ਜਿਹੜਾ ਸਿਉਂਕ ਲੱਗੀ ਹੋਈ ਸਮਾਜ ਨੂੰ ਹੈਗੀ ਭ੍ਰਿਸ਼ਟਾਚਾਰ ਦੀ, ਕਰਪਸ਼ਨ ਦੀ। ਸਾਡੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਭ੍ਰਿਸ਼ਟਾਚਾਰ ਵਿਰੋਧੀ ਲਹਿਰ ਚੋਂ ਬਣਾਈ ਹੈ। ਜਦੋਂ ਰਾਮਲੀਲਾ ਗਰਾਊਂਡ ਦਿੱਲੀ ਵਿਖੇ ਬਹੁਤ ਵੱਡਾ ਇਕੱਠ ਹੋਇਆ ਸੀ, ਪੂਰੇ ਦੇਸ਼ ਤੋਂ ਲੋਕ ਗਏ ਸੀ। ਸੋ ਐਂਟੀ ਕਰਪਸ਼ਨ ਮੂਵਮੈਂਟ ਚੋਂ ਸਾਡੀ ਪਾਰਟੀ ਨਿਕਲੀ ਹੈ ਤੇ ਅਸੀਂ 23 ਮਾਰਚ 2022 ਨੂੰ ਹੀ, ਯਾਨੀ ਕਿ 7 ਕੁ ਦਿਨਾਂ ਬਾਅਦ ਸ਼ਹੀਦ ਆਜ਼ਮ ਦਾ ਸ਼ਹੀਦੀ ਦਿਵਸ ਹੁੰਦਾ, ਐਂਟੀ ਕਰਪਸ਼ਨ ਹੈਲਪਲਾਈਨ ਸ਼ੁਰੂ ਕੀਤੀ ਹੈ। ਵਿਜੀਲੈਂਸ ਨੇ ਭ੍ਰਿਸ਼ਟਾਚਾਰ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਹੈ। 2024 ਚ 173 ਬੰਦਿਆਂ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਫੜਿਆ। ਇਹਨਾਂ 'ਚ 10 ਗਜ਼ਟਡ ਅਫਸਰ ਵੀ ਨੇ, 129 ਨਾਨ ਗਜ਼ਟਡ ਅਫਸਰ ਨੇ, 32 ਪੁਲਿਸ ਮੁਲਾਜ਼ਮ ਨੇ, 24 ਪਟਵਾਰੀ ਵੀ ਗ੍ਰਿਫਤਾਰ ਕੀਤੇ ਗਏ।
ਸਿਹਤ ਵਾਲੇ ਪਾਸਿਓਂ, ਕਿਉਂਕਿ ਸਾਡੀ ਪ੍ਰਾਇਓਰਟੀ ਹੈ ਹੈਲਥ ਤੇ ਐਜੂਕੇਸ਼ਨ, ਸਿਹਤ ਵਾਲੇ ਪਾਸਿਓਂ ਪੰਜਾਬ 'ਚ 881 ਆਮ ਆਦਮੀ ਕਲੀਨਿਕ ਇਸ ਵਕਤ ਚੱਲ ਰਹੇ ਨੇ, ਜਿਹਦੇ ਚੋਂ 565 ਪੇਂਡੂ ਇਲਾਕਿਆਂ 'ਚ ਨੇ, 316 ਸ਼ਹਿਰੀ ਇਲਾਕਿਆਂ 'ਚ ਨੇ। ਹੁਣ ਤੱਕ ਇਹਨਾਂ ਕਲੀਨਿਕਾਂ ਦੇ ਵਿੱਚ 2 ਕਰੋੜ 70 ਲੱਖ ਬੰਦੇ ਆ ਕੇ ਆਪਣਾ ਚੈੱਕਅਪ ਕਰਾ ਕੇ, ਆਪਣਾ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ। ਸਧਾਰਨ ਦਰਾਂ ਤੇ ਐਕਸ-ਰੇ, ਅਲਟਰਾਸਾਊਂਡ ਕਰਾਉਣ ਦੀ ਸਹੂਲਤ ਹੈ। 202 X ray centre, 399 ultrasound centre ਵੀ ਇੰਪੈਨਲ ਕੀਤੇ ਗਏ ਨੇ। ਬਾਹਰੋਂ ਜੇ ਕਰਾਉਣੇ ਪੈ ਜੇ ਤਾਂ ਉਹਨਾਂ ਦਾ ਪੈਸਾ ਨਹੀਂ ਲੱਗੂਗਾ ਮਰੀਜ਼ਾਂ ਦਾ, ਸਰਕਾਰ ਉਹਦਾ ਪੈਸਾ ਦੇਊਗੀ। ਤੇ ਜੇ ਕਿਤੇ ਇੱਕ ਹੋਰ ਹਸਪਤਾਲਾਂ ਨੂੰ ਅਸੀਂ ਬੜੀ ਜਿਹੜੀ ਕਿ ਦੁੱਖ ਦੀ ਰਗ ਸੀ, ਇਹ ਉਦੋਂ ਹੀ ਪਤਾ ਲੱਗਦਾ ਜਦੋਂ ਤੁਸੀਂ ਆਪ ਉਹਨਾਂ ਵਿੱਚੋਂ ਲੰਘੇ ਹੋਵੋ, ਕਿ ਆਮ ਤੌਰ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਲਈ ਦਾਖਲ ਤਾਂ ਕਰ ਲਿਆ ਜਾਂਦਾ, ਪਰ ਦਵਾਈਆਂ ਸਾਰੀਆਂ ਬਾਹਰੋਂ ਲਿਖੀਆਂ ਜਾਂਦੀਆਂ। ਬਾਹਰ ਜਿਹੜੀਆਂ ਦਵਾਈਆਂ ਬਹੁਤ ਮਹਿੰਗੀਆਂ ਮਿਲਦੀਆਂ ਨੇ, ਉਹ ਬੰਦੇ ਦੇ ਵੱਸ 'ਚ ਨਹੀਂ। ਅਸੀਂ ਇਹ ਸਖਤ ਹਦਾਇਤਾਂ ਕੀਤੀਆਂ ਨੇ ਕਿ ਕੋਈ ਵੀ ਹਸਪਤਾਲ ਦੇ ਵਿੱਚ ਕੋਈ ਵੀ ਡਾਕਟਰ ਜਿਹੜਾ ਉਹ ਬਾਹਰੋਂ ਦਵਾਈ ਨਹੀਂ ਲਿਖੂਗਾ, ਉਹ ਸਾਰੀਆਂ ਦਵਾਈਆਂ ਅੰਦਰ ਹੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ। ਜੇ ਕੋਈ ਦਵਾਈ ਐਸੀ ਹੈ ਕਿ ਬਾਹਰੋਂ ਲਿਆਉਣੀ ਹੀ ਪੈਣੀ ਹੈ, ਨਹੀਂ ਹੈਗੀ ਉਸ ਸਮੇਂ, ਤਾਂ ਡਾਕਟਰ ਆਪ ਜਾ ਕੇ ਲੈ ਕੇ ਆਊਗਾ, ਮਰੀਜ਼ ਨੂੰ ਨਹੀਂ ਭੇਜਿਆ ਜਾਊ ਜਾਂ ਉਹਦੇ ਰਿਸ਼ਤੇਦਾਰਾਂ ਨੂੰ ਨਹੀਂ ਭੇਜਿਆ ਜਾਊਗਾ। ਤੇ ਉਹ ਲਿਖ ਕੇ ਦੇ ਦੂਗਾ ਸਾਨੂੰ ਫਿਰ ਕਿ ਆਹ ਦਵਾਈ ਜਿਹੜੀ ਹੈ ਨਹੀਂ, ਉਹਨੂੰ 24 ਘੰਟਿਆਂ ਦੇ ਵਿੱਚ ਵਿੱਚ ਉਹ ਦਵਾਈ ਜਿਹੜੀ ਹੈ ਉੱਥੇ ਹਸਪਤਾਲ 'ਚ ਪਹੁੰਚ ਜਾਊਗੀ। ਗੁਰਦਿਆਂ ਦੀਆਂ ਬਿਮਾਰੀਆਂ ਤੋਂ ਪੀੜਤ ਵਿਅਕਤੀਆਂ ਨੂੰ ਹਸਪਤਾਲਾਂ 'ਚ ਮੁਫਤ ਡਾਇਲਿਸਿਸ ਕਰਾਉਣ ਦੀ ਵਿਵਸਥਾ ਕਰਤੀ। 168 ਡਾਇਲਿਸਿਸ ਮਸ਼ੀਨਾਂ ਸਥਾਪਿਤ ਕੀਤੀਆਂ ਗਈਆਂ ਨੇ। ਇੱਕ ਫਰਿਸ਼ਤੇ ਸਕੀਮ ਹੈ, ਅੱਜ ਉਹਨਾਂ ਚੋਂ ਕੁਝ ਜਿਹੜੇ ਫਰਿਸ਼ਤੇ ਸੱਚੀ ਮੁੱਚੀ ਫਰਿਸ਼ਤੇ ਨੇ, ਜਿਨ੍ਹਾਂ ਨੇ ਜਾਨਾਂ ਬਚਾਈਆਂ ਜ਼ਖਮੀਆਂ ਦੀਆਂ, ਕੁਝ ਨੂੰ ਸਨਮਾਨਿਤ ਵੀ ਕੀਤਾ ਜਾਊਗਾ। ਉਹਦੇ ਤਹਿਤ ਸਮੇਂ ਸਿਰ ਤੇ ਇਲਾਜ ਦੇ ਉਹ ਪਹੁੰਚਾ ਦੇ ਹਸਪਤਾਲ, ਜਿੱਥੇ ਮਰਜ਼ੀ ਪਹੁੰਚਾ ਦੇ, ਕੋਈ ਉਹ ਤੋਂ ਪੁੱਛਗਿੱਛ ਨਹੀਂ ਕੀਤੀ ਜਾਊ। 223 ਵਿਅਕਤੀਆਂ ਨੂੰ ਮੁਫਤ ਇਲਾਜ ਦੀ ਮੁਹੱਈਆ ਕਰਾਇਆ ਗਿਆ ਤੇ ਸਹਾਇਤਾ ਕਰਨ ਵਾਲੇ ਨੂੰ 2000 ਰੁਪਏ ਦੀ ਇਨਾਮੀ ਰਾਸ਼ੀ ਤੇ ਪ੍ਰਸ਼ੰਸਾ ਪੱਤਰ ਨਾਲ ਸਨਮਾਨਿਤ ਕੀਤਾ ਜਾਂਦਾ। ਲੋਕਾਂ ਦੀ ਤੰਦਰੁਸਤੀ ਲਈ ਮੁੱਖ ਮੰਤਰੀ ਯੋਗਸ਼ਾਲਾ ਸਕੀਮ ਸ਼ੁਰੂ ਕੀਤੀ ਹੈ। ਸੂਬੇ 'ਚ 3282 ਯੋਗਸ਼ਾਲਾਵਾਂ ਚੱਲ ਰਹੀਆਂ ਨੇ। 1 ਲੱਖ ਤੋਂ ਵੱਧ ਲੋਕ ਯੋਗਾ ਦਾ ਫਾਇਦਾ ਲੈ ਰਹੇ ਨੇ।
ਸਿਹਤਮੰਦ ਪੰਜਾਬ ਮਿਸ਼ਨ ਜਿਹੜਾ 550 ਕਰੋੜ ਰੁਪਏ ਦੀ ਲਾਗਤ ਨਾਲ ਸ਼ੁਰੂ ਕੀਤਾ ਗਿਆ। ਹੁਣ ਆ ਜਾਂਦੇ ਆਪਾਂ ਸਿੱਖਿਆ ਤੇ। ਸਰਕਾਰ ਨੇ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਕੀਤੀ ਹੈ। ਵਿਦਿਆਰਥੀਆਂ ਨੂੰ ਮੁਫਤ ਵਰਦੀਆਂ ਮੁਹੱਈਆ ਕਰਾਉਣਾ, ਸਕੂਲਾਂ ਦੇ ਬੁਨਿਆਦੀ ਢਾਂਚੇ, ਖੇਡਾਂ ਦੀਆਂ ਸਹੂਲਤਾਂ ਵਾਸਤੇ 200 ਕਰੋੜ ਦੀ ਵਿਵਸਥਾ ਕੀਤੀ ਹੈ। ਪ੍ਰਿੰਸੀਪਲਾਂ, ਹੈਡਮਾਸਟਰਾਂ, ਅਧਿਆਪਕਾਂ ਨੂੰ ਸਿੰਗਾਪੁਰ, ਫਿਨਲੈਂਡ, IIM Ahmedabad ਤੋਂ ਵਿਸ਼ੇਸ਼ ਟ੍ਰੇਨਿੰਗ ਵੀ ਦਵਾਈ ਹੈ। ਸਰਕਾਰੀ ਸਕੂਲਾਂ 'ਚ ਕੈਂਪਸ ਮੈਨੇਜਰ ਤੇ ਸੁਰੱਖਿਆ ਗਾਰਡਾਂ ਦੀ ਭਰਤੀ ਕੀਤੀ ਗਈ ਹੈ ਤਾਂ ਕਿ ਹੈਡਮਾਸਟਰ ਜਾਂ ਪ੍ਰਿੰਸੀਪਲ ਦਾ ਪੂਰਾ ਧਿਆਨ ਸਕੂਲ ਦੀ ਮੈਨੇਜਮੈਂਟ ਵੱਲ ਹੋਵੇ, ਨਾ ਕਿ ਕੋਈ ਟੂਟੀ ਖਰਾਬ ਹੋ ਗਈ, ਕੋਈ ਬਾਥਰੂਮ ਦੀ ਪ੍ਰੋਬਲਮ ਹੈ, ਉਹ ਇਹਨਾਂ ਚੱਕਰਾਂ 'ਚ ਹੀ ਨਾ ਪਏ ਰਹਿਣ, ਉਹਨਾਂ ਦਾ ਧਿਆਨ ਸਿਰਫ ਪੜ੍ਹਾਈ ਵੱਲ ਹੀ ਰਹੇ। ਸਾਰੇ ਸਰਕਾਰੀ ਸਕੂਲਾਂ 'ਚ high speed fibre WiFi internet connection ਦੇਣ ਵਾਸਤੇ 29.3 ਕਰੋੜ ਰੁਪਏ ਰੱਖੇ ਗਏ ਨੇ ਤੇ ਵਿਦਿਆਰਥੀਆਂ ਨੂੰ ਵਿੱਦਿਅਕ ਸੈਸ਼ਨ ਦੀ ਸ਼ੁਰੂਆਤ ਮੌਕੇ ਵਰਦੀਆਂ ਤੇ ਕਿਤਾਬਾਂ ਵੰਡੀਆਂ ਜਾਂਦੀਆਂ। ਆਮ ਤੌਰ ਤੇ ਪਹਿਲਾਂ ਦੇਖਦੇ ਸੀ ਸਰਦੀਆਂ ਵਾਲੀਆਂ ਵਰਦੀਆਂ ਗਰਮੀਆਂ 'ਚ ਮਿਲਦੀਆਂ ਸੀ, ਗਰਮੀਆਂ ਵਾਲੀਆਂ ਵਰਦੀਆਂ ਸਰਦੀਆਂ 'ਚ ਮਿਲਦੀਆਂ ਸੀ। ਹੁਣ ਅਸੀਂ ਪਹਿਲੀ ਵਾਰ ਹੋਇਆ ਕਿ ਸਰਦੀਆਂ ਦੀਆਂ ਵਰਦੀਆਂ ਸਰਦੀਆਂ 'ਚ ਜਦੋਂ ਲੋੜ ਹੈ ਤੇ ਗਰਮੀਆਂ ਦੀਆਂ ਗਰਮੀਆਂ 'ਚ, ਤੇ ਇਸੇ ਤਰ੍ਹਾਂ ਕਿਤਾਬਾਂ ਵੀ ਸੈਸ਼ਨ ਦੇ ਸ਼ੁਰੂਆਤ ਵੇਲੇ ਮਿਲਦੀਆਂ। 118 ਸਕੂਲ ਆਫ ਐਮੀਨੈਂਸ ਤੇ ਲੜਕੀਆਂ ਦੇ 17 ਸੀਨੀਅਰ ਸੈਕੰਡਰੀ ਸਕੂਲਾਂ ਨੂੰ ਬੱਸਾਂ ਦਾ ਸਫ਼ਰ ਮੁਹੱਈਆ ਕਰਾਇਆ ਗਿਆ, ਸਪੈਸ਼ਲ ਬੱਸਾਂ। 205 ਨਵੀਆਂ ਬੱਸਾਂ ਸ਼ੁਰੂ ਹੋਈਆਂ ਹੋਈਆਂ ਨੇ। ਇਹਦੇ ਨਾਲ 10,000 ਤੋਂ ਵੱਧ ਬੱਚਿਆਂ ਨੂੰ ਲਾਭ ਹੁੰਦਾ, ਕਿਉਂਕਿ ਕਈ ਵਾਰੀ ਆਪਾਂ ਦੇਖਿਆ ਕਿ ਖਾਸ ਤੌਰ ਤੇ ਕੁੜੀਆਂ ਦੇ ਮਾਪੇ ਜਿਹੜੇ ਨੇ ਉਹ ਇਸ ਗੱਲ ਤੋਂ ਇਨਸਿਕਿਉਰ ਰਹਿੰਦੇ ਨੇ ਕਿ ਸਕੂਲ 5 ਕਿਲੋਮੀਟਰ ਦੂਰ ਹੈ, ਜਾਣ ਆਉਣ ਦਾ ਕੋਈ ਸਾਧਨ ਹੈ ਨਹੀਂ, ਤੇ ਜਾਂ ਤਾਂ ਬੱਸਾਂ ਦੇ ਪਿੱਛੇ ਲਟਕ ਕੇ ਜਾਂ ਟਰਾਲੀਆਂ ਦੇ ਡਾਲੇ ਪਿੱਛੇ ਲਟਕ ਕੇ ਜਾਂ ਕਿਸੇ ਅਜਨਬੀਆਂ ਤੋਂ ਰਾਈਡ ਲੈ ਕੇ ਜਾਂਦੀਆਂ ਸਨ।